ਤਾਂ ਮੇਰੇ ਨਾਲ ਫੋਨ ਲਾਈਨ ਤੇ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਜੁੜੇ ਨੇ। ਤਾਂ ਔਜਲਾ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ, ਇੱਕ ਨਵਾਂ ਫਰਮਾਨ ਆ ਗਿਆ ਕੇਂਦਰ ਸਰਕਾਰ ਵੱਲੋਂ ਕਿ ਦੋ ਸੌ ਚਾਲੀ ਆਰਟੀਕਲ ਦੇ ਤਹਿਤ ਚੰਡੀਗੜ੍ਹ ਬਾਰੇ ਵੀ ਜਿਹੜਾ ਇਹਨੂੰ ਲਿਆਂਦਾ ਜਾਏਗਾ ਸੋਧ ਕਰਕੇ ਇੱਕ ਸੌ ਇਕੱਤੀਵੀਂ ਸੰਸ਼ੋਧਨ ਆਉਣ ਵਾਲੇ ਸੈਸ਼ਨ ਦੇ ਵਿੱਚ?
ਦੇਖੋ, ਬਹੁਤ ਮੰਦਭਾਗੀ ਗੱਲ ਹੈ ਕਿ ਜਿਹੜੀ ਕੇਂਦਰ ਦੀ ਸਰਕਾਰ ਹੈ ਲਗਾਤਾਰ ਪੰਜਾਬ ਦੇ ਨਾਲ ਛੇੜਛਾੜ ਕਰ ਰਹੀ ਹੈ, ਉਹਦੇ ਹੱਕਾਂ ਦੇ ਨਾਲ, ਉਹਦੀਆਂ ਸੰਸਥਾਵਾਂ ਦੇ ਨਾਲ। ਔਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਕਿ ਬੜੇ ਮੁੱਦੇ ਨੇ ਦੇਸ਼ ਦੇ ਵਿੱਚ ਔਰ ਪੰਜਾਬ ਦੇ ਵਿੱਚ ਜਿਹੜੇ ਲੋਕ ਪੱਖੀ ਲੋਕਾਂ ਦੇ ਲੋੜ ਵਾਸਤੇ ਆ, ਔਰ ਇਹ ਤੇ ਸਾਡੀ ਖੁਦ ਦੀ ਮੰਗ ਹੈ ਕਿ ਪੰਜਾਬ ਜਿਹੜਾ ਆ ਉਹ ਚੰਡੀਗੜ੍ਹ ਦੀ ਹਮੇਸ਼ਾ ਮੰਗ ਰੱਖਦਾ ਕਿ ਚੰਡੀਗੜ੍ਹ ਪੰਜਾਬ ਦਾ ਹੀ ਹੈ ਤੇ ਪੰਜਾਬ ਦਾ ਹੀ ਰਹੇਗਾ।
ਜੀ।
ਪਰ ਕੇਂਦਰ ਸਰਕਾਰ ਵੱਲੋਂ ਪਿੱਛੇ ਦੇਖੋ ਬੀ ਐਮ ਬੀ 'ਚ ਪਹਿਲੋਂ ਇਹਨਾਂ ਨੇ ਉੱਥੇ ਸਾਡਾ ਹੱਕ ਘਟਾਇਆ,
ਜੀ।
ਹਰਿਆਣੇ 'ਚ ਜਿਹੜੀ ਸੈਂਟਰ ਦੇ ਜਿਹੜੇ ਨੌਕਰਸ਼ਾਹ ਦਾ ਹੱਕ ਵਧਾਇਆ,
ਜੀ।
ਫਿਰ ਯੂਨੀਵਰਸਿਟੀ ਦੇ ਵਿੱਚ ਦਖਲਅੰਦਾਜ਼ੀ ਕੀਤੀ, ਸੈਨੇਟ ਦੀ ਛੋਟਾ ਕਰਕੇ ਸੈਨੇਟ ਨੂੰ ਉਹਦਾ ਫਰਮਾਨ ਜਾਰੀ ਕੀਤਾ, ਉਹ ਵਾਪਸ ਲੈਣਾ ਪਿਆ, ਇਲੈਕਸ਼ਨ ਨਹੀਂ ਕਰਾ ਰਹੇ ਸੈਨੇਟ ਦੀ।
ਪਰ ਇਹੋ ਜਿਹੇ ਘਟਨਾਕ੍ਰਮ ਬਾਰ-ਬਾਰ ਕਿਉਂ ਦੇਖਣ ਨੂੰ?
ਫਿਰ ਹੁਣ ਦੇਖੋ ਆਹ ਦੇਖੋ ਮੈਂ ਦੱਸਣਾ ਹੁਣ ਚੰਡੀਗੜ੍ਹ ਦੇ ਵਿੱਚ ਇੱਕ ਸੌ ਇਕੱਤੀ ਜਿਹੜੀ ਸੋਧ ਲੈ ਕੇ ਆਉਣੀ ਸੰਵਿਧਾਨ ਦੀ, ਕਿੱਡੀ ਮੰਦਭਾਗੀ ਗੱਲ ਹੈ।
ਇਹ ਤਾਂ ਸਿੱਧਾ ਸਿੱਧਾ ਰਾਸ਼ਟਰਪਤੀ ਦੇ ਹੱਥਾਂ 'ਚ ਚਲਾ ਜਾਏਗਾ।
ਦੇਖੋ ਉਹ ਪੰਜਾਬ, ਮੈਂ ਮੈਂ ਦੱਸਣ ਮੈਂ ਦੱਸਣ ਲੱਗਾ ਜੀ, ਗੱਲ ਇਹ ਹੈ ਉਹ ਪੰਜਾਬ ਜਿੰਨੇ ਦੇਸ਼ ਦੀ ਰੱਖਿਆ ਕੀਤੀ ਹੋਵੇ, ਉਹ ਪੰਜਾਬ ਜਿਹਦੇ ਲੋਕ ਅੱਜ ਵੀ ਸਰਹੱਦਾਂ ਦੇ ਦੇਸ਼ ਲਈ ਖੜੇ ਹੋਣ।
ਜੀ।
ਇਹ ਸਿਰਫ ਤੇ ਸਿਰਫ ਮੋਦੀ ਸਾਹਿਬ ਦੀ ਜਿਹੜੀ ਨਫ਼ਰਤ ਹੈ। ਜਦੋਂ ਦਾ ਕਿਸਾਨੀ ਬਿੱਲ ਵਾਪਸ ਹੋਏ ਆ, ਕੋਈ ਪੰਜਾਬ ਦੀ ਭਲਾਈ ਦਾ ਕੰਮ ਮੋਦੀ ਸਾਹਿਬ ਨੇ ਨਹੀਂ ਕੀਤਾ।
ਜੀ।
ਦੇਖੋ ਫਲੱਡ ਆਏ, ਫਲੱਡ ਦੇ ਵਿੱਚ ਮੋਦੀ ਸਾਹਿਬ ਨੇ ਇੱਕ ਵਾਰੀ ਵੀ ਦੇਖੋ, ਚਾਹੇ ਦੂਰ ਹੋਣ ਕਿਤੇ ਹੋਣ, ਕੋਈ ਦੁੱਖ ਤਕਲੀਫ ਹੋਵੇ ਘਰ ਦੇ ਮੁਖੀਏ ਦਾ ਕੰਮ ਬਣਦਾ ਫੋਨ ਕਰਕੇ ਪੁੱਛੇ ਵੀ ਕੀ ਕੋਈ ਦੁੱਖ ਤਕਲੀਫ ਹੈ, ਜਾਂ ਕੋਈ ਟਵੀਟ ਕਰੇ ਜਾਂ ਉੱਥੋਂ ਕੋਈ ਅਨਾਉਂਸਮੈਂਟ ਹੋਵੇ।
ਜੀ।
ਪੰਦਰਾਂ ਦਿਨ ਮੋਦੀ ਸਾਹਿਬ ਨੇ ਮੂੰਹ ਤੋਂ ਮੂੰਹ ਨਹੀਂ ਚੱਕਿਆ, ਦੰਦ ਤੋਂ ਦੰਦ, ਵੀ ਪੰਜਾਬ ਨਾਲ ਧੱਕਾ ਹੋ ਰਿਹਾ ਜਾਂ ਨੁਕਸਾਨ ਹੋਇਆ ਵੀ ਮੈਂ ਆਵਾਂਗੇ।
ਜੀ।
ਬਾਅਦ ਚ ਆ ਕੇ ਉਹ ਜਦੋਂ ਹੁਣ ਮਤਲਬ ਬਹੁਤ ਪ੍ਰੈਸ਼ਰ ਪਿਆ ਆਇਆ ਹੋਵੇਗਾ ਲੀਡਰਾਂ ਨੇ ਲੋਕਲ, ਤਦ ਜਾ ਕੇ ਪੰਜਾਬ ਦੀ ਸਾਰ ਲੈਣ ਆਏ ਆ।
ਜੀ।
ਔਰ ਇਹ ਜਿਹੜਾ ਆ ਇਹ ਤੇ ਸਾਡਾ ਚੰਡੀਗੜ੍ਹ ਦੇ ਹੱਕ ਹੀ ਪੰਜਾਬ ਦਾ ਹੈ, ਪੰਜਾਬ ਦੇ ਪੰਜਾਬ ਦੀ ਜ਼ਮੀਨ ਜਾ ਕੇ ਬਣਿਆ ਹੈ।
ਔਜਲਾ ਸਾਹਿਬ, ਮੈਨੂੰ ਯਾਦ ਹੈ ਪਿਛਲੇ ਦਿਨੀ ਸੀਐਮ ਭਗਵੰਤ ਮਾਨ ਵੱਲੋਂ ਵੀ ਟਵੀਟ ਕੀਤਾ ਗਿਆ ਸੀ ਕਿ ਪੰਜਾਬ ਵਿਧਾਨ ਸਭਾ ਲਈ ਚੰਡੀਗੜ੍ਹ 'ਚ ਸਾਨੂੰ ਜ਼ਮੀਨ ਦਿੱਤੀ ਜਾਵੇ ਹਰਿਆਣਾ ਦੀ ਤਰਜ਼ ਤੇ।
ਔਰ
ਉਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਤੇ ਹੁਣ ਮੇਰਾ ਖਿਆਲ ਹੈ ਕਿ ਖਾਧੀ ਪੀਤੀ ਚ ਕਰਤਾ ਆ, ਹੁਣ ਤੇ ਤਰਲੋ ਮੱਛੀ ਹੋਏ ਫਿਰਦੇ ਆ। ਇਹ ਇਹੀ ਇਹੀ ਤੇ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਸਾਹ ਦੇ ਜਾਂਦੀਆਂ ਨੇ ਨਾ। ਕਈ ਵਾਰ ਅਸੀਂ ਮਤਲਬ ਜਿਹੜੇ ਗਲਤ ਤਰੀਕੇ ਦੇ ਨਾਲ ਕਈ ਚੀਜ਼ਾਂ ਕਰ ਜਾਂਦੇ ਹਾਂ ਤਾਂ ਉਹਨਾਂ ਨੂੰ ਸਾਹ ਦਿੰਦੀਆਂ।
ਜੀ।
ਪਰ ਫਿਰ ਵੀ ਮੈਂ ਕਹਿੰਦਾ ਕਿ ਇਹਨਾਂ ਨੂੰ ਕੀ ਲੋੜ ਹੈ, ਕੇਂਦਰ ਨੂੰ ਕੀ ਲੋੜ ਇਹਨਾਂ ਇਹਨਾਂ ਮਸਲਿਆਂ ਨੂੰ ਛੇੜਨ ਦੀ? ਕੀ ਉਹ ਪੰਜਾਬ ਦੀ ਨਬਜ ਮਤਲਬ ਛੇੜ ਛੇੜ ਕੇ ਵੇਂਹਦੇ ਵੀ ਕੀ ਹੋਏਗਾ?
ਜੀ।
ਅੱਜ ਅੱਜ ਦੇਖੋ ਉਹਨਾਂ ਨੇ ਐਸ I R ਸਾਰੇ ਦੇਸ਼ 'ਚ ਕੀਤੀ, ਹੁਣ ਪੰਜਾਬ ਵੱਲ ਵੀ ਉਹਨਾਂ ਨੇ ਕਦਮ ਵਧਾਉਣਾ ਸਤਾਈ 'ਚ।
ਜੀ।
ਪਰ ਆਹ ਜਿਹੜਾ ਜਿਹੜੀ ਉਹਨਾਂ ਨੇ ਹੁਣ ਜਿਹੜੀ ਹੈ ਮਤਲਬ ਆ ਘਟਨਾ ਜਿਹੜੀ ਜਿਹੜਾ ਇਹ ਬਿੱਲ ਚੇਂਜ ਸੋਧ ਕਰਨ ਜਾ ਰਹੇ ਆ, ਇਹ ਤੇ ਇਹਨਾਂ ਨੇ ਜੱਗੋਂ ਤੇਰਵੀਂ ਕਰਤੀ ਪੰਜਾਬ ਨਾਲ। ਤੇ ਮੇਰਾ ਤਾਂ ਇੱਕ ਹੀ ਮੰਗ ਹੈ, ਜਿਹੜੇ ਪੰਜਾਬ ਦੇ ਜਿਹੜੇ ਆਪਣੇ ਆਪ ਨੂੰ ਪੰਜਾਬੀ ਕਹਾਉਂਦੇ, ਪੰਜਾਬ ਦੇ ਜੰਪਲ ਨੇ, ਉਹ ਇਹਨਾਂ ਦੀ ਆਈਡੀਓਲੋਜੀ ਨਾਲ ਜੁੜੇ ਨੇ।
ਜੀ,
ਜਿਹੜੇ ਹੁਣੇ ਕੁਛ ਜਿਹੜੇ ਸਾਡੀਆਂ ਪਾਰਟੀਆਂ ਚੋਂ ਦੂਜੀਆਂ ਪਾਰਟੀਆਂ 'ਚ ਇਹਨਾਂ ਗਏ, ਮੈਂ ਇੱਕ ਬੇਨਤੀ ਕਰਦਾ ਕਿ ਤੁਸੀਂ ਰਿਜ਼ਾਈਨ ਦਿਓ ਸਾਰੇ, ਤੁਹਾਡਾ ਹੁਣ ਫਰਜ਼ ਨਹੀਂ ਬਣਦਾ।
ਜੀ।
ਦੇਖੋ, ਪੋਲੀਟੀਕਲ ਥਾਟ ਤੁਹਾਡੀ ਹੋ ਸਕਦੀ ਉਹਨਾਂ ਨਾਲ ਜੁੜਦੀ ਹੋਵੇ, ਪਰ ਪੰਜਾਬ ਦੇ ਉੱਤੇ ਕੋਈ ਥਾਟ ਨਹੀਂ ਹੈਗੀ।
ਜੀ,
ਪੰਜਾਬ ਦੇ ਨਾਲ ਕੋਈ ਸਮਝੌਤਾ ਨਹੀਂ ਹੋ ਸਕਦਾ, ਪੰਜਾਬ ਦੀਆਂ ਸੰਸਥਾਵਾਂ ਨਾਲ ਕੋਈ ਸਮਝੌਤਾ ਨਹੀਂ ਹੋ ਸਕਦਾ। ਤੁਸੀਂ ਰਾਜਨੀਤੀ ਕਰਨੀ ਹੈ ਨਾ ਲੋਕਾਂ ਨੇ, ਤੇ ਤੁਸੀਂ ਆਪਣੀ ਪਾਰਟੀ ਇਕੱਠੇ ਹੋ ਕੇ ਵੱਖਰੀ ਬਣਾ ਲਓ, ਤੁਸੀਂ ਰਿਜ਼ਾਈਨ ਕਰੋ ਅੱਜ ਬੀਜੇਪੀ ਤੋਂ। ਮੈਂ ਜਿਹੜੇ ਸਾਡੇ ਜਿਹੜੇ ਮੁੱਖ ਜਿਹੜੇ ਖਾਸ ਕਰ ਜਿਹੜੇ ਕਾਂਗਰਸ ਪਾਰਟੀ ਚੋਂ ਵੀ ਗਏ ਨੇ, ਚਾਹੇ ਜਾਖੜ ਸਾਹਿਬ ਨੇ, ਚਾਹੇ ਬਿੱਟੂ ਜੀ ਨੇ, ਚਾਹੇ ਕੈਪਟਨ ਅਮਰਿੰਦਰ ਸਿੰਘ ਨੇ, ਜਿਹੜੇ ਵੱਡੇ ਲੀਡਰ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਘੱਟੋ ਘੱਟ ਇਹਨਾਂ ਤੋਂ ਰਿਜ਼ਾਈਨ ਦੇ ਕੇ ਵੱਖ ਹੋ, ਕਿਉਂਕਿ ਹੁਣ ਤੇ ਅੱਤ ਹੋ ਗਈ ਹੈ ਨਾ ਜੀ।
ਜੀ। ਤਾਂ
ਹੁਣ ਤੇ ਹੁਣ ਤੇ ਦੇਖੋ, ਹੁਣ ਤੇ ਉਹਨਾਂ ਪਰੇ ਦੀ ਕਰਤੀ ਹੈ ਗੱਲ।
ਜੀ ਜੀ ਤਾਂ ਇੱਕ ਅਹਿਮ ਸਵਾਲ ਹੈ ਔਜਲਾ ਸਾਹਿਬ ਕਿ ਜਿਹੜਾ ਫਿਲਹਾਲ ਇਹ ਘਟਨਾਕ੍ਰਮ ਹੈ, ਇਹ ਆਏ ਦਿਨ ਇਹੋ ਜਿਹੇ ਘਟਨਾਕ੍ਰਮ ਕਿਉਂ ਕੇਂਦਰ ਵੱਲੋਂ ਕੀਤੇ ਜਾ ਰਹੇ? ਪੰਜਾਬ ਅਸਲ 'ਚ ਉਹ ਆਪਣਾ ਅੰਗ ਨਹੀਂ, ਕਿਉਂਕਿ ਕਈ ਵਾਰ ਧਾਰਮਿਕ ਮੁੱਦਿਆਂ ਦੀ ਜੇ ਗੱਲ ਕਰੀਏ ਤਾਂ ਮੋਦੀ ਸਾਹਿਬ ਕਈ ਤਰ੍ਹਾਂ ਦੇ ਦੱਸਦੇ ਨੇ ਕਿ ਮੈਂ ਗੁਰਦੁਆਰਾ ਸਾਹਿਬ ਜਾਂਦਾ, ਸੀਸਗੰਜ ਸੀਸ ਨਿਵਾਉਣ ਜਾਂਦੇ ਨੇ ਜਾਂ ਹੇਮਕੁੰਟ ਸਾਹਿਬ ਵਾਸਤੇ ਰੋਪਵੇ, ਇਹੋ ਜਿਹੇ ਪ੍ਰੋਜੈਕਟਾਂ ਦੀ ਗੱਲ ਕੀਤੀ ਜਾਂਦੀ ਕਿ ਉਹ ਪੰਜਾਬ ਪੰਜਾਬੀਅਤ ਨੂੰ ਪਹਿਲ ਦੇ ਆਧਾਰ 'ਤੇ ਦੇਖਦੇ ਨੇ।
ਇਹ ਇਹ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਜੀ, ਇਹਨੂੰ ਤੇ ਫਿਰ ਹੁਣ ਇਹੀ ਕਵਾਂਗੇ ਕਿ ਇਹ ਸਿਰਫ ਇੱਕ ਫੋਟੋ ਸੈਸ਼ਨ ਕਰਾਉਣ ਜਾਂਦੇ ਨੇ, ਦਿਲ ਚੋਂ ਨਹੀਂ ਜਾਂਦੇ। ਜੇ ਦਿਲੋਂ ਜਾਂਦੇ ਹੋਣ ਤੇ ਕਦੀ ਵੀ ਇੱਦਾਂ ਨਾ ਹੋਵੇ। ਉਹ ਵੀ ਹੁਣ ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸਾਢੇ ਤਿੰਨ ਸੌ ਸਾਲਾ ਜਿਹੜਾ ਅਸੀਂ ਗੁਰਪੁਰਬ ਮਨਾਉਣ ਜਾ ਰਹੇ, ਸ਼ਹੀਦੀ ਸ਼ਹੀਦੀ ਦਿਹਾੜਾ ਮਨਾਉਣ ਜਾ ਰਹੇ ਹਾਂ, ਉਹਦੇ ਤੇ ਵੇਖੋ, ਉਹਦੇ ਤੇ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਜਿੱਥੇ ਮਤਲਬ ਅਸੀਂ ਸਾਰੀ ਕਾਇਨਾਤ ਕਹਿ ਰਹੀ ਹੈ ਕਿ ਜਿਹੜਾ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਨੇ, ਉਦੋਂ ਤੁਸੀਂ ਇਹੋ ਜਿਹੇ ਤੋਹਫੇ ਜਿਹੜੇ ਦੇ ਰਹੇ ਜੇ ਪੰਜਾਬ ਨੂੰ।
ਸ਼ਹੀਦੀ। ਜੀ, ਜੀ,
ਇੱਥੋਂ ਤੁਹਾਡੀ ਮਾਨਸਿਕਤਾ ਪਤਾ ਲੱਗਦੀ ਕਿ ਤੁਸੀਂ ਜੇ ਗੁਰੂ ਘਰ ਵੀ ਜਾਂਦੇ ਸਿਰਫ ਫੋਟੋ ਸੈਸ਼ਨ ਕਰਾਉਣ ਜਾਂਦੇ ਜੇ, ਦਿਲੋਂ ਤੁਸੀਂ ਗੁਰੂ ਘਰ ਨਹੀਂ ਜਾਂਦੇ।
ਇਸ ਮੁੱਦੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਵੀ ਚੰਡੀਗੜ੍ਹ ਮੀਟਿੰਗ ਸੱਦ ਲਈ ਹੈ। ਕੀ ਕਾਂਗਰਸ ਪਾਰਟੀ ਦਾ ਆਉਣ ਵਾਲੇ ਦਿਨਾਂ 'ਚ ਰੁਖ ਹੋਏਗਾ?
ਬਿਲਕੁਲ ਬਿਲਕੁਲ, ਕਾਂਗਰਸ ਪਾਰਟੀ ਦਾ ਬੜਾ ਰੁਖ ਸਪਸ਼ਟ ਹੈ ਜੀ ਇਸ ਮਸਲੇ ਦੇ ਵਿੱਚ। ਕੋਈ ਕੋਈ ਇੱਕ ਰੱਤੀ ਪਰ ਜਿੰਨਾ ਵੀ ਮਤਲਬ ਇਹਦੇ 'ਚ ਕੋਈ ਕੁਐਸਚਨ ਮਾਰਕ ਨਹੀਂ ਹੈਗਾ। ਖੜੇ ਆ, ਡਟ ਕੇ ਖੜਨਾ ਇਹਨਾਂ ਨਾਲ। ਦੇਖੋ, ਮੈਂ ਤੇ ਪਾਰਲੀਮੈਂਟ 'ਚ ਪਹਿਲਾਂ ਵੀ ਕਹਿ ਚੁੱਕਾ ਹਾਂ, ਅੱਜ ਨਹੀਂ, ਜਿੱਦਣ ਸਰਵਿਸ ਰੂਲ ਇਹਨਾਂ ਚੇਂਜ ਕੀਤੇ ਉੱਦਣ ਵੀ ਮੈਂ ਪਾਰਲੀਮੈਂਟ ਦੇ 'ਚ ਆਵਾਜ਼ ਉਠਾਈ ਸੀ, ਪਰ ਇਹਨਾਂ ਨੂੰ ਅਸਰ ਹੀ ਨਹੀਂ ਹੁੰਦਾ।
ਜੀ
ਜਦ ਕਿ ਜਦੋਂ ਪਾਰਲੀਮੈਂਟ 'ਚ ਕੋਈ ਮੈਂਬਰ ਪਾਰਲੀਮੈਂਟ ਬੋਲਦਾ, ਇਹਨਾਂ ਦਾ ਫਰਜ਼ ਬਣਦਾ ਕਿ ਉਹਨਾਂ ਚੀਜ਼ਾਂ ਨੂੰ ਦੇਖੋ, ਧਿਆਨ ਦਿਓ ਉਹਨਾਂ ਚੀਜ਼ਾਂ ਵੱਲ, ਨਹੀਂ ਦਿੰਦੇ।
ਤਾਂ ਧੰਨਵਾਦ ਜੀ R BHARAT ਨਾਲ ਗੱਲਬਾਤ ਕਰਨ ਲਈ।
ਧੰਨਵਾਦ, ਓਕੇ।